ਅੱਜ ਜਿਹੜੀ ਮੀਟਿੰਗ ਰੱਖੀ ਆ, ਜ਼ਿਲ੍ਹੇ ਗੁਰਦਾਸਪੁਰ ਦੇ ਟੋਟਲ ਰਾਈਸ ਮਿਲਰ ਇੱਥੇ ਆਪਣੇ ਹਾਜ਼ਰ ਹੋਏ ਆ। ਕਿਉਂ ਮਾਰਕੀਟ ਦੇ ਵਿੱਚ ਇੱਕ ਬਹੁਤ ਚਰਚਾ ਚੱਲੀ ਹੋਈ ਆ ਕਿ ਜਿਹੜੇ ਆਪਣੇ ਰਾਈਸ ਮਿਲਰ ਆ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਉਹ ਜੋ ਮਾਪਦੰਡਾਂ ਨਾਲ 17 ਮੋਚਰ ਵਾਲਾ ਝੋਨਾ ਸਰਕਾਰ ਦੀ ਵੈਰਾਈਟੀ ਆ, ਉਹਨੂੰ ਕੱਟ ਲਾ ਰਹੇ ਆ ਜਾਂ ਆਨੀ ਕਾਨੀ ਕਰ ਰਹੇ ਆ। ਮੈਂ ਤੁਹਾਡੇ ਮੀਡੀਆ ਰਾਹੀਂ ਸਾਰੇ ਹੀ ਜ਼ਿਲ੍ਹੇ ਗੁਰਦਾਸਪੁਰ ਦੇ ਰਾਈਸ ਮਿਲਰਾਂ ਨੂੰ ਬੇਨਤੀ ਕਰਕੇ ਆਖ ਦਿੱਤਾ ਕਿ ਕੋਈ ਵੀ 17 ਮੋਚਰ ਵਾਲੇ ਨੂੰ ਮੇਰਾ ਵੀਰ ਰਾਈਸ ਮਿਲਰ ਗੁਰਦਾਸਪੁਰ ਜ਼ਿਲ੍ਹੇ ਦਾ ਆਨੀ ਕਾਨੀ ਕਰਦਾ ਆ, ਮਾਲ ਨਹੀਂ ਲਵਾਉਂਦਾ, ਤੇ ਉਹ ਖੁਦ ਜ਼ਿੰਮੇਵਾਰ ਹੋਏਗਾ। ਸਾਡੀ ਜਿਹੜੀ ਐਸੋਸੀਏਸ਼ਨ ਆ, ਬਿਲਕੁਲ ਉਹਦੇ ਪਿੱਛੇ ਨਹੀਂ ਹੋਏਗੀ, ਨਾ ਉਹ ਦਖਲਅੰਦਾਜ਼ੀ ਕਰੇਗੀ। ਉਹ ਆਪਣੇ ਗਲਤ ਕੰਮ ਕਰਨ ਨਾਲ ਆਪ ਜ਼ਿੰਮੇਵਾਰ ਹੋਏਗਾ। ਮੈਨੂੰ ਤੁਸੀਂ ਇੱਕ ਵੀ ਪ੍ਰੂਫ ਕਰਾ ਦਿਓ ਸਰਦਾਰ ਜੀ, ਮੈਂ ਤੁਹਾਡਾ ਦੇਣਦਾਰ ਹੋਵਾਂਗਾ। ਸਾਡੇ ਕਿਹੜੇ ਬੰਦੇ ਨੇ ਕੱਟ ਲਾਇਆ, ਸਿਰਫ ਬਟਾਲਾ ਮੰਡੀ ਛੱਡ ਕੇ। ਬਟਾਲਾ ਮੰਡੀ 'ਤੇ ਸਾਡੇ ਰਾਈਸ ਮਿਲਰਾਂ ਨੇ 2-2 ਹਜ਼ਾਰ ਤੋੜਾ ਮਾਲ ਲਵਾਇਆ ਤੇ ਉੱਥੇ 50,000 ਰੋਜ਼ ਬਾਹਰ ਜਾ ਰਿਹਾ। ਇਹ ਸਰਕਾਰ ਵੇਖੇ ਵੀ ਕੌਣ ਏਜੰਸੀ ਬਾਹਰ ਮਾਲ ਖੜ ਰਹੀ ਆ, ਉਹ ਫੀਸ ਨਾਲ ਜਾ ਰਿਹਾ, ਬਗੈਰ ਫੀਸ ਨਾਲ ਜਾ ਰਿਹਾ। ਇਹ ਅਫਸਰਸ਼ਾਹੀ ਵੇਖੇ, ਪ੍ਰਸ਼ਾਸਨ ਵੇਖੇ।
ਜੇ ਕੋਈ ਦਿੱਕਤ
ਸਾਡੀ ਜਥੇਬੰਦੀ ਬਿਲਕੁਲ ਉਹਨੂੰ ਆਪਣੀ ਬਲੈਕ ਲਿਸਟ ਕੱਢ ਦਿਆਂਗੇ, ਆਪਣੀ ਸੰਸਥਾ ਤੋਂ ਬਾਹਰ ਕੱਢ ਦਿਆਂਗੇ ਉਹ ਬੰਦੇ ਨੂੰ।
ਅੱਛਾ, ਹੋਰ ਕੀ ਮੁਸ਼ਕਲਾਂ ਆ ਰਹੀਆਂ?
ਸਾਨੂੰ ਮੁਸ਼ਕਲਾਂ ਇਹ ਆ ਰਹੀਆਂ ਨੇ ਹੋਰ ਵੀ ਬੇਮੌਸਮੀ ਬਾਰਿਸ਼ ਬਹੁਤ ਵੱਡੀ ਤਾਦਾਦ 'ਚ ਹੋਈ ਆ, ਜਿਹੜੀ ਸਾਡੀ ਵੈਰਾਈਟੀ ਸੀ ਉਹ ਬਹੁਤ ਖਰਾਬ ਹੋ ਗਈ ਆ। ਪਰ ਅਸੀਂ ਨਹੀਂ ਚਾਹੁੰਦੇ, ਅਸੀਂ ਹਰ ਤਰ੍ਹਾਂ ਜ਼ਿਮੀਂਦਾਰ ਨੂੰ ਇੱਕ ਫਲੱਡ ਆਇਆ, ਇੱਕ ਜਿਹਨਾਂ ਜਿਹੜੀ ਫਸਲ ਦਾ ਝਾੜ ਬਹੁਤ ਘਟ ਗਿਆ, ਅਸੀਂ ਫੇਰ ਵੀ ਔਖੇ ਵੇਲੇ ਚਟਾਨ ਵਾਂਗੂ ਉਹਨਾਂ ਜ਼ਿਮੀਂਦਾਰਾਂ ਦੇ ਪਿੱਠ ਤੇ ਖੜੇ। ਅਸੀਂ ਸੇਲਰ ਸੰਘ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਪ੍ਰਸ਼ਾਸਨ ਨੂੰ, ਸਾਨੂੰ ਉਹਨਾਂ ਬੁਲਾਇਆ ਨਹੀਂ, ਉਹ ਸਾਡੇ ਵੀ ਇਮੀਡੀਏਟ ਬੌਸ ਆ, ਪ੍ਰਸ਼ਾਸਨ ਦੇ ਨਾਲ ਚੱਲਦੇ ਆ। ਇਹ ਜਿਹੜੇ ਰਾਈਸ ਮਿਲਰ ਆ, ਮਿੰਨੀ ਸਰਕਾਰ ਆ। ਇੱਕ ਤਾਂ ਅਸੀਂ ਬਾਰਦਾਨਾ ਦਿੰਦੇ ਆ, ਇੱਕ ਇਹਨਾਂ ਦਾ ਮਾਲ ਚੁੱਕ ਕੇ ਅੰਦਰ ਲਾਉਂਦੇ ਆ, ਉਹਨੂੰ ਸੈਲਿੰਗ ਕਰਕੇ ਦਿੰਦੇ ਆ, ਸਾਨੂੰ ਜੋ ਵੀ ਮਿਲਦਾ, ਜੋ ਸਾਡੀ ਰੋਟੀ ਰੋਜੀ ਦਾ ਮਸਲਾ ਆ। ਪਰ ਅਸੀਂ ਔਖੇ ਵੇਲੇ ਹਰ ਤਰ੍ਹਾਂ ਤਰੀਕੇ ਨਾਲ ਸਹਿਣ ਕਰਨ ਨੂੰ ਤਿਆਰ ਆ, ਪਰ ਸਾਡੇ ਰਾਹ ਵੀ ਸਾਡੀ ਪ੍ਰਸ਼ਾਸਨ ਗੱਲ ਸੁਣੇ ਕਿ ਜੋ ਮੰਡੀਆਂ 'ਚ ਜਿੱਦਾਂ ਡੀਐਮਓ ਮੰਡੀ ਬੋਰਡ ਆ, ਮਾਰਕੀਟ ਕਮੇਟੀ ਦਾ ਸੈਕਟਰੀ ਆ, ਉਹ ਜੱਟਾਂ ਨੂੰ, ਕਿਸਾਨ ਵੀਰਾਂ ਨੂੰ ਵੀ ਮੈਂ ਬੇਨਤੀ ਕਰਦਾ, ਉਹ ਵੀ ਬੇਨਤੀ ਕਰਨ ਕਿ ਝੋਨਾ ਉਹ ਮੀਂਹ ਤੋਂ ਡਰਦੇ ਜਿਹੜੇ ਆ 24-25 ਮੋਚਰ ਵਾਲਾ ਲੈ ਆਉਂਦੇ ਆ, ਸਾਡੇ ਵਾਸਤੇ ਵਿਪਤਾ ਖੜੀ ਆ। ਅਸੀਂ ਇਹ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ, ਕੱਲ੍ਹ ਅਸੀਂ ਡੀਸੀ ਸਾਹਿਬ ਨੂੰ ਮਿਲ ਰਹੇ ਆ, ਮਿਲਣ ਤੋਂ ਬਾਅਦ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਸਾਡੀਆਂ ਮੰਗਾਂ ਤੇ ਵੀ ਗੌਰ ਕੀਤਾ ਜਾਵੇ। ਅਸੀਂ ਕਿਸਾਨ ਯੂਨੀਅਨ, ਸਾਡੇ ਵੀਰ ਆ, ਸਾਡਾ ਪਰਿਵਾਰ ਆ, ਮੈਂ ਵੀ ਕਿਸਾਨ ਆ, ਮੇਰੀ ਵੀ 100 ਕਿੱਲਾ ਫਸਲ ਆ। ਸਾਡੀ ਮੰਗ ਇਹੋ ਵੀ ਡੈਮੇਜ ਕਲਰ ਦੀ ਸਾਨੂੰ ਸੈਂਟਰ ਗਵਰਨਮੈਂਟ ਨੂੰ ਲੈਟਰ ਲਿਖੀ ਜਾਵੇ ਕਿ ਸਾਨੂੰ ਕੋਈ ਰਿਲੀਫ ਦਿੱਤੀ ਦਵਾਈ ਜਾਵੇ। ਬਿਲਕੁਲ ਨਹੀਂ ਕੱਟ ਕੇ ਲਾਵਾਂਗੇ। ਇਹ 17 ਦਾ ਮੌਚਰ ਮਾਲ ਜਿਹੜਾ ਸਾਡੇ ਡਰੈਲ ਤੇ ਝੱਲਿਆ ਹੀ ਨਹੀਂ ਜਾਣਾ। ਸਾਡੀ ਡਰੈਲ ਜਿਹੜੀ 700 ਤੋੜਾ ਸੁਕਾਉਂਦੀ 24 ਘੰਟਿਆਂ 'ਚ। ਨਹੀਂ, ਅਸੀਂ ਲਵਾਂ ਕੀ, ਅਸੀਂ ਲੈਣਾ ਕੀ ਕਰ ਜੇ ਸਾਡੀ ਮਾਪਦੰਡ 'ਚ ਨਹੀਂ ਆਉਂਦਾ। ਬਸ ਇੰਨੀਆਂ ਸਾਡੀਆਂ ਬੇਨਤੀਆਂ ਤੁਹਾਡੇ ਮੀਡੀਆ ਰਾਹੀਂ ਸਾਡੀ ਸਰਕਾਰ ਕੋ ਇਹ ਬੇਨਤੀ ਨੂੰ ਪ੍ਰਵਾਨ ਕਰਾਇਆ ਜਾਵੇ ਕਿ ਸਾਡੀ ਵੀ ਕੋਈ ਬੇਨਤੀ ਸੁਣੀ ਜਾਵੇ।
ਸਾਨੂੰ ਹਰ ਬੰਦਾ ਬਲੈਕ ਕਰ ਰਿਹਾ, ਮੇਲ ਕਰ ਰਿਹਾ ਕਿ ਤੁਸੀਂ ਇਹ ਜਿਹੜੇ ਆ ਕੱਟ ਲਾ ਰਹੇ ਹੋ, ਤੁਸੀਂ ਰਾਈਸ ਮਿਲ ਦਾ ਕਰ ਰਹੇ ਹੋ। ਕੋਈ ਸਾਨੂੰ ਇੱਕ ਡਿਸਟ੍ਰਿਕਟ ਗੁਰਦਾਸਪੁਰ 17 ਮੋਚਰ ਵਾਲਿਆਂ ਨੂੰ, ਮੇਰੀਆਂ 62 ਮਿੱਲਾਂ ਆ, ਇੱਕ ਮਿੱਲ ਤੇ ਲੈ ਜੇ, ਉਹਦੇ ਤਾਲੇ ਅਸੀਂ ਕੋ ਨਾਲ ਲਾ ਕੇ ਮਰਵਾਵਾਂਗੇ।